ਸਾਡੇ ਮੁੱਖ ਖੇਤੀਬਾੜੀ ਅਫਸਰ ਸਾਡੇ ਹਰਪਾਲ ਪੰਨੂ ਜੀ, ਜ਼ਿਲ੍ਹਾ tarn taran, ਡਾਕਟਰ ਭੁਪਿੰਦਰ ਜੀ, ਹੋਰ ਵੀ ਜਿੰਨੇ ਸਾਡੇ ਇੱਥੇ ਡਾਕਟਰ ਸਾਹਿਬ ਆਏ ਆ, ਉਹਨਾਂ ਨੇ ਬੜੇ ਸੁਚੱਜੇ ਢੰਗ ਨਾਲ ਸਮਝਾਇਆ ਕਿ ਆਪਾਂ ਨੂੰ ਜਿਹੜੀ ਖੇਤੀ ਕਰਨੀ ਆ ਨਾ, ਇੱਕ ਸਭ ਤੋਂ ਪਹਿਲਾਂ ਤਾਂ ਜਿਹੜਾ ਜਿਸ ਤਰ੍ਹਾਂ ਹੁਣ ਆਪਾਂ ਕਣਕ ਵੱਢਣੀ ਆ, ਕਿ ਜਿਹੜੀ ਆਪਣੀ ਧਰਤੀ ਮਾਂ ਵਾ, ਜੇ ਆਪਾਂ ਧਰਤੀ ਮਾਂ ਨੂੰ ਹੀ ਅੱਗ ਲਾਵਾਂਗੇ ਤੇ ਉਹਦੇ 'ਚ ਆਪਾਂ ਕੀ ਕੱਢਾਂਗੇ? ਜਦੋਂ ਆਪਾਂ ਅੱਗ ਲਾ ਦਿੰਦੇ ਹਾਂ ਧਰਤੀ ਨੂੰ, ਉਹਦੇ ਵਿੱਚ ਜਿਹੜੇ ਸਾਡੇ ਕੀੜੇ ਮਕੌੜੇ ਜਿਨ੍ਹਾਂ ਨੇ ਸਾਡੀ ਉਪਜਾਊ ਦੀ ਗਾਂਹ ਜਿਹੜੀ ਖੇਤੀਬਾੜੀ ਹੁੰਦੀ ਉਹਨੂੰ ਵਧਾਉਣਾ ਹੁੰਦਾ, ਉਹਨੂੰ ਤਾਂ ਆਪਾਂ ਪਹਿਲਾਂ ਹੀ ਸਾੜ ਦਿੰਦੇ ਹਾਂ। ਅਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਇਹੋ ਬੇਨਤੀ ਕਰਦੇ ਹਾਂ, ਜਿਹੜੀ ਇਹ ਕੈਂਪ ਲੱਗਦੇ ਆ, ਖੇਤੀਬਾੜੀ ਮੇਲੇ ਲੱਗਦੇ ਆ, ਇਹਨਾਂ 'ਚ ਇਹੋ ਹੀ ਆ ਕਿ ਸਮਝਾਇਆ ਜਾਂਦਾ ਕਿ ਤੁਸੀਂ ਆਪਣੇ ਜਿਹੜੇ ਖੇਤੀ ਆ, ਜਿਸ ਤਰ੍ਹਾਂ ਜ਼ਮੀਨਾਂ ਨੂੰ ਸਾਂਭ ਕੇ ਰੱਖਣਾ, ਜਿਸ ਤਰ੍ਹਾਂ ਪਾਣੀ ਹੁਣ ਥੱਲੇ ਜਾ ਰਿਹਾ ਵਾ, ਪਾਣੀ ਨੂੰ ਬਚਾ ਕੇ ਰੱਖਣਾ। ਨਹਿਰੀ ਪਾਣੀ ਸਰਦਾਰ ਭਗਵੰਤ ਸਿੰਘ ਮਾਨ ਸੀ ਐਮ, ਉਹਨਾਂ ਨੇ ਘਰ ਘਰ ਪਹੁੰਚਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਪਹੁੰਚਾ ਵੀ ਰਹੇ ਆ। ਅਤੇ ਇਹੋ ਹੀ ਆ ਕਿ ਹਰ ਸਾਲ ਦੀ ਤਰ੍ਹਾਂ ਇਹ ਸਾਡੇ ਜ਼ਿਲ੍ਹੇ ਦੇ ਵਿੱਚ ਇਹ ਕਿਸਾਨ ਮੇਲਾ ਲੱਗਦਾ। ਅੱਜ ਇੱਥੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਨੇ ਆਉਣਾ ਸੀ ਅਤੇ ਕੈਬਨਿਟ ਦੀ ਮੀਟਿੰਗ ਆ ਗਈ ਕਰਕੇ ਉਹ ਨਹੀਂ ਆ ਸਕੇ। ਅਸੀਂ ਤਾਂ ਹਰ ਇੱਕ ਨੂੰ ਇਹ ਬੇਨਤੀ ਕਰਦੇ ਹਾਂ ਕਿ ਇੱਕ ਤਾਂ ਆਪਣੀ ਪਹਿਲਾਂ ਔਲਾਦ ਵੀ ਬਚਾਈਏ। ਜੇ ਆਪਣੀ ਔਲਾਦ ਉਹ ਬਚੇਗੀ ਤਾਂ ਫਿਰ ਹੀ ਆਪਾਂ ਅਗਾਂਹ ਖੇਤੀ, ਆਪਣੀ ਜ਼ਮੀਨਾਂ ਆਪਾਂ ਸਾਂਭਾਂਗੇ। ਅਤੇ ਜਿਸ ਤਰ੍ਹਾਂ ਯੁੱਧ ਨਸ਼ਿਆਂ ਵਿਰੁੱਧ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਲਾਇਆ, ਉਹਦਾ ਆਪਾਂ ਸਾਥ ਦਈਏ ਸਾਰੇ ਔਰ ਪਿੰਡਾਂ ਦੇ ਵਿੱਚ ਅਵੇਅਰ ਕਰੀਏ, ਪਿੰਡਾਂ ਵਿੱਚ ਕਮੇਟੀਆਂ ਬਣਾਈਏ ਕਿ ਆਪਾਂ ਨਸ਼ੇ ਨੂੰ ਜੜ੍ਹੋਂ ਬਾਹਰ ਕੱਢਣਾ। ਔਰ ਪਿੰਡ ਨੂੰ ਜੇ ਆਪਾਂ ਆਪੋ ਆਪਣੇ ਪਿੰਡ ਸਾਂਭ ਲਏ ਅਤੇ ਆਪਾਂ ਆਪੋ ਆਪਣਾ ਜਿਹੜਾ ਸਾਡਾ ਜੇ ਬਚਪਨ ਆ, ਜਿਹੜੇ ਸਾਡੀ ਔਲਾਦ ਆ, ਫਿਰ ਹੀ ਆਪਾਂ ਸਾਂਭ ਸਕਾਂਗੇ। ਕਿਉਂਕਿ ਖੇਤੀਬਾੜੀ ਆਪਾਂ ਤਦ ਹੀ ਕਰ ਸਕਾਂਗੇ ਜਦੋਂ ਸਾਡੀ ਔਲਾਦ ਹੋਏਗੀ। ਜੇ ਸਾਡੇ ਕੋਲ ਔਲਾਦ ਹੀ ਨਾ ਬਚੀ ਤਾਂ ਖੇਤ ਅਸੀਂ ਇਕੱਲੇ ਕੀ ਕਰਨੇ ਆ? ਅਤੇ ਇਸ ਕਰਕੇ ਅੱਜ ਇੱਥੇ ਜਿਹੜਾ ਮੇਲਾ ਲੱਗਾ, ਵੱਖ ਵੱਖ ਸਟਾਲ ਲੱਗੇ ਆ, ਬੜੀ ਦੂਰੋਂ ਦੂਰੋਂ ਤੋਂ, ਮਲੇਰਕੋਟਲੇ ਤੋਂ, ਬੜੀ ਦੂਰੋਂ ਦੂਰੋਂ ਹੋ ਕੇ ਜਾਣੀ ਕਿ ਇੱਥੇ ਲਾਏ ਆ। ਕਿਸੇ ਨੇ ਸ਼ਹਿਦ ਦਾ, ਕਿਸੇ ਨੇ ਕੋਈ, ਕਿਸੇ ਨੇ ਕੋਈ। ਔਰ ਅਲੱਗ ਅਲੱਗ ਡਾਕਟਰਾਂ ਨੇ ਸਮਝਾਇਆ ਵੀ ਕਿ ਜਿਹੜੀ ਫਸਲ ਬੀਜਣੀ ਆ ਜਾਂ ਪਨੀਰੀ ਬੀਜਣੀ ਆ, ਉਹਦੇ 'ਚ ਕਿੰਨੀ ਖਾਦ ਪਾਉਣੀ ਆ, ਕੀ ਕੀ ਉਹਦੇ 'ਚ ਯੂਰੀਏ ਦੀ ਮਾਤਰਾ, ਪਾਣੀ ਕਿੰਨਾ ਆਪਾਂ ਲਾਉਣਾ ਔਰ ਕਿਹੜੇ ਸਮੇਂ ਜਿਹੜੀ ਆਪਾਂ ਫਸਲ ਬੀਜਣੀ ਆ। ਸ਼ਾਮ ਦੇ ਟਾਈਮ ਜਿਸ ਤਰ੍ਹਾਂ ਜਿੱਦਾਂ ਆਪਾਂ ਆਪਾਂ ਆਪਣੇ ਕੋਈ ਪੱਠਾ ਬੀਜਦੇ ਹਾਂ ਅਤੇ ਸ਼ਾਮ ਦੇ ਟਾਈਮ ਜਦੋਂ ਆਪਾਂ ਪੱਠਾ ਬੀਜਾਂਗੇ ਸ਼ਾਮਾਂ ਨੂੰ, ਉਸ ਟਾਈਮ 'ਤੇ ਜਿਹੜਾ ਬੀਜਾਂਗੇ ਤਾਂ ਉਹ ਜਲਦੀ ਉੱਗਦਾ ਵਾ। ਇਹ ਬੜਾ ਆਪਣੇ ਵਿਸਤਾਰ ਨਾਲ ਸਾਰੇ ਡਾਕਟਰ ਸਾਹਿਬਾਂ ਨੇ ਸਮਝਾਇਆ, ਸਾਡੇ ਹਰਪਾਲ ਸਿੰਘ ਜੀ ਪੰਨੂ ਜੀ ਸਮ ਸਮਝਾਇਆ, ਭੁਪਿੰਦਰ ਸਿੰਘ ਜੀ ਨੇ ਸਮਝਾਇਆ। ਅਤੇ ਅੱਜ ਜਿਹੜਾ ਖੇਤੀ ਆ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿਸਾਨ ਭਰਾਵਾਂ ਦਾ ਕਿ ਜਿਹੜੇ ਇਹ ਅੱਜ ਇੱਥੇ ਆਣ ਕੇ ਲਾਭ ਲੈ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਉਣੀ ਦਾ ਜਿਹੜਾ ਸਾਡਾ ਕੈਂਪ ਸੀਗਾ, ਜਿਹੜੀ ਝੋਨੇ ਦੀ ਆਉਣ ਵਾਲੀ ਫਸਲ ਹੈ ਉਹਦੀ ਬਿਜਾਈ ਦੇ ਸੰਬੰਧ ਦੇ ਵਿੱਚ ਸੀਗਾ। ਸਭ ਤੋਂ ਜ਼ਿਆਦਾ ਜਿਹੜਾ ਅਸੀਂ ਜ਼ੋਰ ਦਿੱਤਾ ਵਾ ਝੋਨੇ ਦੀਆਂ ਵੈਰਾਈਟੀਆਂ, ਖਾਸ ਕਰਕੇ ਜਿਹੜੀ ਹਾਈਬ੍ਰਿਡ ਵੈਰਾਈਟੀ ਕਿਸਾਨਾਂ ਨੂੰ ਉਹਦੇ ਬਾਰੇ ਦੱਸਿਆ ਗਿਆ ਵੀ ਤੁਸੀਂ ਨਹੀਂ ਬੀਜਣੀ, ਕਿਉਂਕਿ ਇਹ ਜਿਹੜੀਆਂ ਵੈਰਾਈਟੀਆਂ ਵਾ ਇਹ ਜਿਹੜੀਆਂ ਵਾ ਸ਼ੈਲਿੰਗ ਦੇ ਵਿੱਚ ਇਹਨਾਂ ਦਾ ਜਿਹੜਾ ਚੌਲ ਘੱਟ ਨਿਕਲਦਾ ਵਾ ਅਤੇ ਇਹਦੀ ਖਰੀਦ ਦਾ ਜਿਹੜਾ ਵਾ ਉਦੋਂ ਬਹੁਤ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਅਤੇ ਪੀ ਆਰ ਇੱਕ ਸੌ ਬੱਤੀ ਜਿਹੜੀ ਨਵੀਂ ਵੈਰਾਈਟੀ ਆਈ ਹੈ ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ, ਜੇ ਜਿਹੜੀ ਕਿ ਖਾਸ ਕਰਕੇ ਯੂਰੀਆ ਦਾ ਜਿਹੜਾ ਵਾ ਉਹ ਅੱਧੀ ਬੋਰੀ ਘੱਟ ਉਹਦੀ ਕੰਜੰਪਸ਼ਨ ਲੈਂਦੀ ਹੈ। ਹੋਰ ਵੀ ਜਿੱਦਾਂ ਮੱਕੀ ਦੀ ਫਸਲ ਦੇ ਡਿਵਰਸੀਫਿਕੇਸ਼ਨ ਬਾਰੇ ਕਿਸਾਨਾਂ ਨੂੰ ਇਹ ਵੀ ਕਿਹਾ ਵੀ ਜਿਹੜੀ ਆ ਕਣਕ ਵੱਢ ਕੇ ਮੱਕੀ ਨਾ ਬੀਜੋ, ਬਰਸਾਤੀ ਜਿਹੜੀ ਮ ਮੱਕੀ ਆ ਉਹਦੀ ਬਿਜਾਈ ਕਰੋ। ਉਹਦੇ ਸੰਬੰਧ ਦੇ ਵਿੱਚ ਜੋ ਆ ਬੜੀ ਵਿਸਥਾਰ ਦੇ ਨਾਲ ਬਿਜਾਈ ਤੋਂ ਲੈ ਕੇ ਕਟਾਈ ਤੱਕ ਜਿਹੜੀਆਂ ਜਾਣਕਾਰੀਆਂ ਦਿੱਤੀਆਂ ਗਈਆਂ।
ਕਿਹੜਾ ਕਿਹੜਾ ਰਕਬਾ ਕਿਹਦੇ ਕਿਹਦੇ ਵਾਸਤੇ ਰੱਖਿਆ ਗਿਆ ਵਾ? ਕਿਸਾਨਾਂ ਨੂੰ ਕੀ ਅਪੀਲ ਕੀਤੀ ਗਈ?
ਕਿਸਾਨਾਂ ਨੂੰ ਅਪੀਲ ਇਹੋ ਹੀ ਕੀਤੀ ਗਈ ਆ ਵੀ ਆਪਾਂ ਡਿਵਰਸੀਫਿਕੇਸ਼ਨ 'ਤੇ ਆਈਏ, ਖਾਸ ਕਰਕੇ ਜਿਹੜੀਆਂ ਆਪਣੀ ਡਿਸਟਿਲਰੀ ਆ ਲੋਕਾ ਮਿਲ ਦੇ ਲਾਗੇ ਛਾਗੇ, ਇੱਥੇ ਜਿਹੜੀ ਆ ਆਪਾਂ ਜਿਹੜਾ ਮੱਕੀ ਵਾਸਤੇ ਜਿਹੜਾ ਰਕਬਾ ਰੱਖਿਆ ਗਿਆ ਵਾ। ਦੂਸਰੀ ਇਹ ਆ ਵੀ ਬਾਸਮਤੀ ਦਾ ਏਰੀਆ ਜਿਹੜਾ ਵਧਾਇਆ ਜਾਵੇ, ਤਾਂ ਜੋ ਜਿਹੜਾ ਸਾਡਾ ਕੁਦਰਤੀ ਸਰੋਤ ਪਾਣੀ ਆ ਜਿਹੜਾ ਆਪਾਂ ਜ਼ਮੀਨ ਦੇ ਵਿੱਚੋਂ ਕੱਢ ਕੇ ਬਿਜਾਈ ਬਿਜਾਈ ਕਰਦੇ ਝੋਨੇ ਦੀ, ਉਹਦੀ ਬਚਤ ਹੋਵੇ, ਸਿੱਧੀ ਬਿਜਾਈ ਕੀਤੀ ਜਾਵੇ। ਸਿੱਧੀ ਬਿਜਾਈ ਦਾ ਸਰਕਾਰ ਨੇ ਪੰਦਰਾਂ ਸੌ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਵਾ ਇੰਟੈਂਸਿਵ ਦੇਣ ਦੀ ਐਲਾਨ ਕੀਤਾ ਹੋਇਆ ਵਾ।
ਡਾਕਟਰ ਸਾਹਿਬ, ਸਿੱਧੀ ਬਿਜਾਈ ਵਾਸਤੇ ਕਿਸਾਨਾਂ ਨੂੰ ਕੀ ਮੈਸੇਜ ਦਿੱਤਾ ਗਿਆ, ਕੀ ਸਬਸਿਡੀ ਦਿੱਤੀ ਜਾ ਰਹੀ ਹੈ?
ਪੰਦਰਾਂ ਸੌ ਰੁਪਈਆ ਜਿਹੜਾ ਵਾ ਉਹਨਾਂ ਨੂੰ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਸਿੱਧੀ ਬਿਜਾਈ ਆ ਉਹਨਾਂ ਨੂੰ ਦੱਸਿਆ ਗਿਆ ਵਾ। ਇਹ 'ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ, ਪਿਛਲੇ ਸਾਲ ਨਾਲੋਂ ਜਿਹੜਾ ਵਾ ਸਾਡਾ ਰਕਬਾ ਵਾ ਕਾਫੀ ਜ਼ਿਆਦਾ ਵਧਣ ਦੇ ਜਿਹੜੇ ਚਾਂਸਿਸ ਨੇ। ਸਾਡੇ ਕੋਲ ਪਿਛਲੀ ਵਾਰ ਸਾਡੇ ਕੋਲ ਤਕਰੀਬਨ ਤੇਈ ਸੌ ਹੈਕਟੇਅਰ ਸੀਗਾ, ਉਹ ਤੋਂ ਪਿਛਲੀ ਵਾਰ ਗਿਆਰਾਂ ਸੌ ਕੁਛ ਸੀਗਾ।
ਪਿਛਲੀ ਵਾਰ ਕਿੰਨਾ ਰਕਬਾ ਸੀਗਾ?
ਪਿਛਲੀ ਵਾਰ ਵੀ ਅਸੀਂ ਡਬਲ ਕੀਤਾ ਸੀ, ਐਰਕੀ ਐ ਵੀ ਛੇ ਸੱਤ ਹਜ਼ਾਰ ਹੈਕਟੇਅਰ।
ਸਮੱਸਿਆ ਸਾਡੀ ਇਹ ਬਣੀ ਹੋਈ ਆ ਵੀ ਆਪਾਂ ਨੂੰ ਅੱਜ ਦੇ ਯੁੱਗ ਦੇ ਵਿੱਚ ਕਿਸਾਨ ਨੂੰ ਇਹ ਨਹੀਂ ਪਤਾ ਲੱਗਣ ਡਿਆ ਵੀ ਸੱਚ ਕੀ ਅਤੇ ਝੂਠ ਕੀ ਆ। ਬਿਜ਼ਨਸ ਜ਼ਿਆਦਾ ਹੋ ਰਿਹਾ, ਆਪਾਂ ਮੇਲਾ ਹੀ ਆ, ਪਰ ਉਹਦਾ ਪ੍ਰੈਕਟੀਕਲ ਜਿਹੜਾ ਸਿਸਟਮ ਆ, ਚਾਹੇ ਆਪਾਂ ਸੁਧਾਰ ਪ ਪੱਖੋਂ ਜਾਈਏ, ਉਹ ਕਿਸਾਨ ਵੀ ਨਹੀਂ ਅੱਜ ਉਹ ਤਰੀਕੇ ਨਾਲ ਤੁਰ ਰਿਹਾ ਅਤੇ ਜ਼ਿਮੀਂਦਾਰ ਵੀ ਨਹੀਂ। ਆਪਣਾ ਕਿਸਾਨ ਆਪਣੇ ਦੁਕਾਨਾਂ ਵਾਲੇ ਇਹ ਕਹਿ ਰਹੇ ਆ ਵੀ ਜਿਵੇਂ ਮੰਨ ਲਓ ਕੋਈ ਸਾਡੇ ਕੋਲ ਬੀਜ ਖੜੋ, ਹੁਣ ਬੀਜ ਇੱਕ ਹੀ ਆ, ਉਹ ਕੰਪਨੀਆਂ ਨੇ ਪੈਕ ਕਰ ਕਰਕੇ ਉਹਦਾ ਰੇਟ ਵਧਾ ਤਾ। ਕਿਸਾਨ ਇਸ ਟਾਈਮ 'ਤੇ ਜਿਹੜਾ ਉਹਦੀ ਆਮਦਨ ਪੱਖੋਂ ਆ ਨਾ, ਉਹ ਡਾਊਨ ਜਾ ਰਿਹਾ ਵਾ। ਇੰਨੀਆਂ ਜ਼ਿਆਦੀਆਂ ਵਰਾਇਟੀਆਂ ਹੋ ਚੁੱਕੀਆਂ ਵਾ। ਜੇ ਮੈਂ ਇੱਕ ਸੁਝਾਅ ਦੇਣਾ ਚਾਹੁੰਦਾ, ਚਲੋ ਤੁਹਾਡਾ ਮੀਡੀਆ ਵਾ, ਮੈਂ ਕਹਿਣਾ ਚਾਹੁੰਦਾ ਵੀ ਇੱਕ ਦੋ ਦੋ ਪਿੰਡ ਵੰਡ ਦੇਣੇ ਚਾਹੀਦੇ ਆ ਵੀ ਇਸ ਪਿੰਡ ਆਹ ਝੋਨਾ ਲੱਗਣਾ ਚਾਹੀਦਾ, ਇਸ ਪਿੰਡ ਆਹ ਝੋਨਾ ਲੱਗਣਾ ਚਾਹੀਦਾ ਵਾ, ਅਤੇ ਉੱਥੇ ਗੌਰਮੈਂਟ ਵੀ ਸਾਥ ਦੇਵੇ, ਜ਼ਿਮੀਂਦਾਰ ਵੀ ਸਾਥ ਦੇਣ ਵੀ ਆਹ ਚੀਜ਼ਾਂ ਵਰਤੋਂ ਕਰੋ, ਖਾਦਾਂ ਘਟਾਓ, ਪਾਣੀ ਦਾ ਜਿਹੜਾ ਸੁਭਾਅ ਵਾ, ਹੁਣ ਕਈਆਂ ਥਾਵਾਂ 'ਤੇ ਪਾਣੀ ਜਿਹੜਾ ਵਾ ਉਹ ਉੱਚਾ ਵਾ, ਕਈਆਂ ਥਾਂ 'ਤੇ ਡਾਊਨ ਹੋ ਗਿਆ। ਜਿੱਥੇ ਡਾਊਨ ਹੋ ਗਿਆ ਉੱਥੇ ਹੋਰ ਕੋਈ ਵਰਾਇਟੀ ਦਿੱਤੀ ਜਾਵੇ, ਜਿੱਥੇ ਉੱਚਾ ਉੱਥੇ ਹੋਰ ਕੋਈ ਵਰਾਇਟੀ ਦਿੱਤੀ ਜਾਵੇ। ਅਸੀਂ ਤਾਂ ਇਹ ਸੁਝਾਅ ਦੇਣਾ ਚਾਹੁੰਦੇ ਹਾਂ। ਪਰ ਜਿਹੜੇ ਇਹ ਮੇਲੇ ਆ, ਇਹਦੇ ਵਿੱਚ ਕੁਛ ਚੀਜ਼ਾਂ ਤਾਂ ਚਲੋ ਚੰਗੀਆਂ ਵੀ ਆ ਅਤੇ ਕੁਛ ਇੱਥੇ ਨੁਕਸਾਨਦਾਇਕ ਵੀ ਆ। ਨੁਕਸਾਨਦਾਇਕ ਇਹ ਚੀਜ਼ਾਂ ਵਾ ਵੀ ਜਿਵੇਂ ਹੁਣ ਬੀਜ ਆ, ਪੰਦਰਾਂ ਜੀਰੋ ਨੌ ਦੇ ਬੀਜ ਦੇ ਮਾਰ ਕੇ ਲੱਗੇ ਹੋਏ ਆ, ਇਹ ਇੱਕ ਕਿਉਂ ਨਹੀਂ ਕੀਤਾ ਜਾਂਦਾ? ਜੇ ਦਵਾਈਆਂ ਮੰਨ ਲਓ ਇੱਕ ਬੰਦਾ ਕਹਿੰਦਾ ਮੈਂ ਦਵਾਈਆਂ ਵੱਧ ਲਾਈਆਂ ਵਾ, ਇੱਕ ਬੰਦਾ ਕਹਿੰਦਾ ਦਵਾਈਆਂ ਮੈਂ ਘੱਟ ਲਾਈਆਂ, ਮੇਰੇ ਕੋਲ ਸਸਤਾ ਲੈ ਲਓ। ਇੱਥੇ ਵੀ ਜ਼ਿਮੀਂਦਾਰ ਫੇਲ ਹੋ ਗਿਆ। ਇੱਥੇ ਵੀ ਲੋਕ ਜਿਹੜਾ ਆਪਣਾ ਦਿਮਾਗ ਵਾ ਚਾਹੇ ਦੁਰਵਰਤੋਂ ਹੋ ਰਿਹਾ ਸਾਰਾ ਕੁਝ।
ਤੇ ਚਲੋ ਕੋਈ ਫਾਇਦੇ ਵੀ ਆ, ਕੋਈ ਨੁਕਸਾਨ ਵੀ ਆ, ਪਰ ਹੋਣਾ ਚਾਹੀਦਾ ਫਾਇਦਾ।
ਮੇਲੇ ਲਾਉਣ ਦੇ ਨਾਲ ਕਿਸਾਨ ਨੂੰ ਕੋਈ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਵੀ ਜਿਹੜਾ ਮੇਲੇ ਦੇ ਵਿੱਚ ਆ ਕੇ ਲੱਗ ਜਾਂਦਾ ਹੈ। ਦਵਾਈਆਂ ਬਾਰੇ ਆ, ਬੀਜਾਂ ਬਾਰੇ, ਆਪਾਂ ਨੂੰ ਹਰ ਇੱਕ ਚੀਜ਼ ਦੀ ਇੱਥੋਂ ਸਾਨੂੰ ਨੌਲੇਜ ਮਿਲਦੀ ਆ। ਅਤੇ ਬਾਕੀ ਇਹ ਜਿਹੜੇ ਸਾਡੇ ਬਲਾਕ ਚੋਹਲੇ ਸਾਹਿਬ ਦੇ ਅਧਿਕਾਰੀ ਆ, ਉਹ ਇਹ ਸਾਡੇ ਪਿੰਡ ਦੇ ਵਿੱਚ ਵੀ ਤਕਰੀਬਨ ਨਾ ਦੋ ਚੌਂ ਮਹੀਨੇ ਆ ਕੇ ਕੋਈ ਨਾ ਕੋਈ ਕੈਂਪ ਲਾਉਂਦੇ ਰਹਿੰਦੇ ਆ। ਜਿਵੇਂ ਮੱਕੀ ਦੇ ਅਚਾਰ ਆ, ਜਿਵੇਂ ਆਪਣੇ ਉਹਦੇ ਵਿੱਚ ਉੱਲੀ ਰੋਗ ਸੀ ਦੁੱਧ ਦੇ ਵਿੱਚ ਆਉਂਦਾ, ਉਹਦੇ ਬਾਰੇ ਇਹਨਾਂ ਨੇ ਸਾਨੂੰ ਜਾਗਰੂਕ ਕੀਤਾ ਵੀ ਉਹ ਕਿਉਂ ਆਉਂਦਾ ਅਤੇ ਉਹ ਨਾ ਆਉਣ ਦੇ ਕਾਰਨ ਵੀ ਦੱਸੇ ਆ ਉਹਨਾਂ ਨੇ। ਇਹਦੇ ਬਾਰੇ ਸਾਨੂੰ ਬਹੁਤ ਹੀ ਵਧੀਆ ਮਿਲਦਾ, ਯਾਨੀ ਕਿ ਜਾਣਕਾਰੀ ਮਿਲਦੀ ਹੈ ਸਾਨੂੰ ਇੱਥੋਂ।